ਜ਼ਿਲ੍ਹਾ ਮੋਹਾਲੀ ਵਿੱਚ ਮਾੜੇ ਅਨਸਰਾਂ ਦੀ ਪਕੜ ਧੜਕ ਲਈ ਅਤੇ ਕਾਨੂੰਨ ਵਿਵਸਥਾ ਨੂੰ ਬਣਾਏ ਰੱਖਣ ਦੇ ਲਈ ਜ਼ਿਲ੍ਹੇ ਦੇ ਸੀਨੀਅਰ ਪੁਲਿਸ ਕਪਤਾਨ ਡਾਕਟਰ ਦੀਪਕ ਪਾਰਕ ਵੱਲੋਂ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ, ਜੋ ਦਿਨ ਰਾਤ ਪੁਲਿਸ ਵੱਲੋਂ ਨਾਕੇ ਲਗਾਏ ਜਾ ਰਹੇ ਹਨ। ਇਸੇ ਦੌਰਾਨ ਸਬ ਡਿਵੀਜ਼ਨ ਮੁੱਲਾਂਪੁਰ ਦੇ ਡੀਐਸਪੀ ਧਰਮਵੀਰ ਸਿੰਘ ਵੱਲੋਂ ਇਲਾਕੇ 'ਚ ਦੇਰ ਰਾਤ ਤੱਕ ਨਾਕੇਬੰਦੀ ਕੀਤੀ ਗਈ। ਹਰੇਕ ਗੱਡੀਆਂ ਦੀ ਬੜੀ ਬਰੀਕੀ ਨਾਲ ਜਾਂਚ ਕੀਤੀ ਗਈ। ਡਰਿੰਕ ਐਂਡ ਡਰਾਈਵ ਨਾਕਾ ਸੀ, ਜਿਸ ਦੌਰਾਨ ਹਰੇਕ ਚਾਲਕ ਦੇ ਚੈਕਿੰਗ ਕੀਤੀ ਗਈ, ਦਾਰੂ ਤਾਂ ਨਹੀਂ ਪੀਤੀ ਵੀ, ਕਾਨੂੰਨ ਦੀ ਵਿਵਸਥਾ ਨਹੀਂ ਖਰਾਬ ਕਰ ਰਿਹਾ। ਇਸੇ ਦੌਰਾਨ ਕੁਰਾਲੀ ਵਿਖੇ ਵੀ ਟ੍ਰੈਫਿਕ ਇੰਚਾਰਜ ਜਗਤ ਸਿੰਘ ਦੀ ਅਗਵਾਈ ਹੇਠ ਨਾਕਾ ਲਾਏ ਗਏ। ਆਹ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ।
ਸਾਡੇ ਮਾਣਯੋਗ ਐਸਐਸਪੀ ਸਾਹਿਬ ਐਸਐਸ ਨਗਰ ਵੱਲੋਂ ਇੱਕ ਸਪੈਸ਼ਲ ਨਾਕਾਬੰਦੀ ਕਰਾਈ ਗਈ ਆ, ਜਿਹਦੇ ਵਿੱਚ ਡਰਿੰਕ ਐਂਡ ਡਰਾਈਵ ਦੇ ਜਿਹੜੇ ਅਸੀਂ ਚਲਾਨ ਕਰ ਰਹੇ ਹਾਂ। ਜਿਹੜੇ ਵੀ ਦਾਰੂ ਪੀ ਕੇ ਤੇ ਜਿਹੜੇ ਆਪਣਾ ਮੁੱਲਾਂਪੁਰ ਸਾਈਡ ਜਾਂ ਸਿਸਵਾਂ ਸਾਈਡ ਤੋਂ ਆ ਰਹੇ ਆ, ਉਹਨਾਂ ਦੇ ਜਿਹੜੇ ਇਹ ਚਲਾਨ ਕਰ ਰਹੇ ਆ। ਬਾਕੀ ਜਿਹੜੇ ਕੋਈ ਵਿਦਆਊਟ ਡਾਕੂਮੈਂਟ ਜਾਂ ਫਿਰ ਕੋਈ ਟ੍ਰਿਪਲਿੰਗ ਕਰਕੇ ਆ ਰਹੇ, ਉਹਨਾਂ ਦੇ ਵੀ ਚਲਾਨ ਕੀਤੇ ਜਾ ਰਹੇ।
Jagbani ਟੀਵੀ ਲਈ ਮੈਂ ਹਰੀਸ਼ ਬਠਲਾ, ਕੁਰਾਲੀ।